ਅਟੈਕ ਸਰ, ਕੋਈ ਉਹਦੇ ਬਾਰੇ ਕੋਈ?
ਦੇਖੋ, ਗ੍ਰਨੇਡ ਅਟੈਕਸ ਜਿੰਨੇ ਵੀ ਕੱਲ੍ਹ ਤੋਂ ਪਹਿਲੋਂ ਹੋਏ ਆ, ਸੌ ਪਰਸੈਂਟ ਸਾਰੇ ਉਹਦੇ ਚ ਮੁਲਜ਼ਮ ਫੜੇ ਗਏ ਆ। ਕੁਝ ਐਨਕਾਊਂਟਰ 'ਚ ਵੀ ਮਾਰੇ ਗਏ ਆ, ਕੁਝ ਐਨਕਾਊਂਟਰ 'ਚ ਜ਼ਖਮੀ ਵੀ ਹੋਏ ਆ, even out of state we encounter ਹੋਏ ਆ। ਔਰ ਪੰਜਾਬ ਪੁਲਿਸ ਅ, ਇਹਨੂੰ ਪੂਰਾ ਤੁਹਾਨੂੰ ਯਕੀਨ ਦਿਵਾਉਂਦੀ ਆ ਕਿ ਪੰਜਾਬ ਪੁਲਿਸ ਹਰ ਤਰੀਕੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦਊਗੀ। ਔਰ ਜਿਹੜਾ ਕਿਉਂਕਿ ਇਸ ਨੂੰ ਸੀਪੀ ਸਾਹਿਬ ਦੇਖ ਰਹੇ ਆ, ਇੱਥੇ ਵੀ ਕਾਫੀ ਅ, ਅ, ਉਹਨਾਂ ਨੂੰ ਚੰਗੇ ਕਲੂ ਮਿਲੇ ਔਰ ਬਹੁਤ ਛੇਤੀ ਅੰਮ੍ਰਿਤਸਰ ਪੁਲਿਸ ਵੱਲੋਂ ਇਹ ਵੀ ਕਰੈਕ ਕਰ ਦਿੱਤਾ ਜਾਊਗਾ।
ਅੱਛਾ ਸਰ, ਇੱਕ ਅੰਮ੍ਰਿਤਪਾਲ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ।
ਨਹੀਂ, ਇਹ ਇਹ ਵੀ ਅਮਾਉਂਟ ਵੱਡੀ ਆ, ਪਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਅਸੀਂ ਇਹਦੇ ਤੋਂ ਇਲਾਵਾ ਵੀ ਇਸੇ ਮੋਡਿਊਲ ਤੋਂ ਹੋਰ ਵੀ ਰਿਕਵਰੀ ਹੋਣ ਦੀ ਸਾਨੂੰ ਕਾਫੀ ਉਮੀਦ ਆ ਔਰ ਹੋਰ ਵੀ ਜਿਹੜੇ ਮੇਨ ਬੰਦੇ ਇਹਦੇ ਵਿੱਚ ਇਨਵੋਲਵਡ ਆ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨਾਂ ਦੇ ਖਿਲਾਫ ਵੀ ਸਾਡਾ ਇਹ ਐਕਸ਼ਨ ਸਾਡਾ ਚੱਲ ਰਿਹਾ ਜੀ।
ਸਰ, ਇਹ ਤਸਕਰਾਂ ਦੇ ਪੈਸੇ ਇਹ ਤਸਕਰਾਂ ਦੇ ਪੈਸੇ ਹੀ
ਸੋ ਜਿਹੜਾ ਜਿਹੜਾ ਦੇਖੋ, ਹਰ ਤਰ੍ਹਾਂ ਦਾ ਜੋ ਕਿ ਹੁਣ ਤੱਕ ਇਨਵੈਸਟੀਗੇਸ਼ਨ ਚ ਆਈ ਆ ਤੇ ਜਿਹੜੇ ਡਰੱਗ ਡੀਲਰਸ ਆ ਇਹਨਾਂ ਦਾ ਵੀ, ਔਰ ਇੱਥੋਂ ਤੱਕ ਕਿ ਇਹ ਜਿਹੜਾ ਇਲੀਗਲ ਕੋਈ ਆਰਮਸ ਵੀ ਆਉਂਦੇ ਸੀਗੇ, ਉਹਨਾਂ ਦੇ ਵੀ ਇਹ ਪੈਸੇ ਅੱਗੇ ਟ੍ਰਾਂਸਫਰ ਕਰਦੇ ਸੀ। ਔਰ ਜਿਹੜਾ ਇਹਨਾਂ ਦਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ, ਉਹ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਆ। ਮੈਂ ਹੁਣ ਉਹਦੀ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂੰਗਾ ਇਸ ਵੇਲੇ, ਕਿਉਂਕਿ ਸਾਡਾ ਉਹ ਆਪਰੇਸ਼ਨ ਚੱਲ ਰਿਹਾ ਹੈ ਤੇ ਕੱਲ੍ਹ ਦਾ ਹੀ ਆ, ਪਰ ਬਹੁਤ ਛੇਤੀ ਅਸੀਂ ਤੁਹਾਨੂੰ ਇਹਦੇ 'ਚ ਹੋਰ ਵੱਡੀ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ।
ਬਿਜ਼ਨਸਮੈਨ ਜੁੜੇ, ਬਿਜ਼ਨਸਮੈਨ ਜੁੜੇ ਜਾਂ ਇੰਪੋਰਟ ਐਕਸਪੋਰਟ ਕਰਨ ਵਾਲੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਵੀ ਸਰਟਨਲੀ ਅਸੀਂ ਬਾਈ ਨੇਮ ਸਾਡੇ ਕੋਲ ਬੰਦੇ ਆਇਡੈਂਟੀਫਾਈ ਹੋ ਚੁੱਕੇ ਆ, ਪਰ ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸੂੰਗਾ ਜੀ।
ਅੱਛਾ ਸਰ, ਲੋਕ ਸਰ, ਹੁਣ ਤੱਕ ਇਸ ਮੋਡਿਊਲ 'ਚ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਨੇ?
ਹੁਣ ਤੱਕ ਇਸ ਮੋਡਿਊਲ 'ਚ ਅਸੀਂ ਅ, ਅ, ਜਿਹੜੇ ਦੋ ਪਹਿਲੋਂ ਸੀਗੇ ਜਿਹੜੇ ਡਰੱਗ ਡੀਲਰ ਸੀਗੇ, ਉਸ ਤੋਂ ਬਾਅਦ ਦੋ ਬੰਦੇ ਅਰੈਸਟ ਕਰ ਲਏ।
ਕਿੰਨੇ ਸਮੇਂ ਤੋਂ ਸਰ ਐਕਟਿਵ ਸੀਗੇ ਜਿਹੜੇ ਇਹ ਹਵਾਲਾ?
ਇਹ ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ ਇਹਨਾਂ ਦਾ ਸਿਸਟਮ, ਔਰ ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ, ਟੈਕਨੀਕਲੀ ਵੀ ਸਾਨੂੰ ਕਾਫੀ ਕੁਝ ਇਹਨਾਂ ਦੇ ਲੈਪਟਾਪ ਤੋਂ ਵੀ ਸਾਨੂੰ ਕਾਫੀ ਅ, ਇਹਨਾਂ ਦਾ ਡਾਟਾ ਰਿਕਵਰ ਹੋਇਆ ਆ। ਔਰ ਔਰ ਚੰਗਾ ਤੁਸੀਂ ਰਿਜ਼ਲਟ ਦੇਖੋਗੇ ਔਰ ਚੰਗੀਆਂ ਮੇਨ ਫਿਸ਼ਸ ਜਿਹੜੀਆਂ ਹੈ, ਜਿਹੜੇ ਇਹਦੇ ਵਿੱਚ ਧੰਦਾ ਕਰਦੀਆਂ ਆ। ਅ, ਹੁਣ ਜਿਹੜਾ ਇਹ ਡਰੱਗ ਡੀਲਰ ਸੀ, ਇਕੱਲੇ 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 ਸਿਰਫ ਇਸ ਮੋਡਿਊਲ ਨਾਲ ਨਹੀਂ ਸੀ ਉਹ ਹੋ ਰਿਹਾ, ਉਹਨਾਂ ਦਾ ਹੋਰ ਵੀ ਮੋਡਿਊਲ ਨਾਲ ਸੀਗਾ, ਉਹ ਵੀ ਸਾਰੇ ਨੰਗੇ ਹੋ ਗਏ ਆ। ਔਰ ਅੱਗੇ ਜਿਹੜੇ ਇਹਨਾਂ ਦੇ ਹੋਰ ਜਿਸ ਜ਼ਰੀਏ ਕਰਦੇ ਸੀਗੇ, ਉਹ ਸਾਰਾ ਕੁਝ ਸਾਡਾ ਆਪਰੇਸ਼ਨ ਉਹ ਚੱਲ ਪਿਆ ਜੀ।
ਸਰ, ਕਿਹੜੀ ਕੰਟਰੀ ਪੈਸਾ ਭੇਜਦੇ ਸੀ, ਕੁਝ ਗੱਲ ਸਾਹਮਣੇ ਆਈ ਹੈ?
ਦੇਖੋ, ਇਹ ਸਰਟਨਲੀ ਅਕ੍ਰੋਸ ਦਾ ਬਾਰਡਰ ਤਾਂ ਜਾਂਦਾ ਹੀ ਆ ਪਾਕਿਸਤਾਨ ਜਿੱਥੇ ਹੈ, ਔਰ ਜਿਹੜਾ ਫਾਈਨਲ ਰੂਟ ਹੋਰ ਕਿੱਥੋਂ ਕਿੱਥੋਂ ਦੀ ਜਾ ਰਿਹਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਉਹ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂੰਗਾ। ਅਸੀਂ ਕਾਫੀ ਇਨਫੋਰਮੇਸ਼ਨ ਦੂਜੇ ਡਿਸਟ੍ਰਿਕਟਸ ਨਾਲ ਵੀ ਸਾਰੀਆਂ ਸ਼ੇਅਰ ਹੋ ਗਈ ਆ ਔਰ ਇਹਦੇ ਤੇ ਫੁੱਲ ਫਲੈਜਡ ਅਸੀਂ ਇਹਦੇ ਤੇ ਆਪਰੇਸ਼ਨ ਅਸੀਂ ਚਲਾਇਆ ਹੋਇਆ ਜੀ।
ਇਹਨਾਂ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ?
ਕਿੰਨਾ ਦਾ ਜੀ?
ਇਹ ਜਿਹੜੇ ਦੋ ਬੰਦੇ ਫੜੇ
ਜਿਹੜੇ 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 ਦੋ ਹਵਾਲੇ ਵਾਲੇ ਫੜੇ, ਇਹਨਾਂ ਦੇ ਨਹੀਂ ਕੋਈ ਖਿਲਾਫ।
ਸਰ, ਇਹ ਕੰਮ ਕੀ ਕਰਦੇ ਨੇ ਦੋ ਹਵਾਲਾ ਆਪਰੇਟਰ?
ਕੰਮ ਕੰਮ ਇਹੀ ਹੈ ਜੀ, ਇਹਨਾਂ ਦਾ ਮੇਨ ਕੰਮ ਤਾਂ ਇਹੀ ਹੈ।
ਬਸ ਹੋਰ ਕੋਈ ਮਤਲਬ ਬਿਜ਼ਨਸ ਵਗੈਰਾ ਕੁਝ ਨਹੀਂ ਹੈਗਾ?
ਨਹੀਂ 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 ਨਹੀਂ।
ਸਰ, ਅਮਾਉਂਟ ਜ਼ਿਆਦਾ ਹੋ ਸਕਦੀ ਹੈ ਜਿਸ ਤਰ੍ਹਾਂ?
ਸਰਟਨਲੀ ਜੀ, ਸਰਟਨਲੀ ਜ਼ਿਆਦਾ ਹੋ ਸਕਦੀ ਹੈ। ਅਸੀਂ ਉੱਤੇ ਕੰਮ ਕਰ ਰਹੇ ਹਾਂ ਔਰ ਅ, ਜਿੰਨੇ ਕੁ ਵੀ ਸਾਨੂੰ ਇਹਦੇ ਬਾਰੇ ਹੁਣ ਤੱਕ ਕਲੂਜ਼ ਮਿਲੇ ਆ, ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੋਰ ਵੀ ਇਹ 'ਤੇ ਰਿਕਵਰੀ ਕਰ ਸਕੀਏ, ਰਿਕਵਰੀ ਕਰਨ 'ਚ ਕੰਮ।
ਸਰ, ਕਿੰਨਾ ਔਖਾ ਹੁੰਦਾ ਇਸ ਤਰ੍ਹਾਂ ਦੀ ਕੇਸ ਨੂੰ ਕ੍ਰੈਕ ਕਰਨਾ, ਕਿਉਂਕਿ ਕਾਫੀ ਅਮ, ਪੈਸਾ ਇਨਵੋਲਵਡ ਹੈ ਔਰ ਕਈ ਕੰਟਰੀਆਂ, ਔਰ ਸਰ ਤੁਸੀਂ ਕਿਹਾ ਪੂਰੇ ਪੰਜਾਬ ਦੇ ਲੋਕ ਇਨਵੋਲਵ ਨੇ ਇਸ ਕਈ।
ਨਹੀਂ, ਮੈਂ ਤੁਹਾਨੂੰ ਪੂਰੇ ਪੰਜਾਬ ਦੇ ਨਹੀਂ ਦੱਸਿਆ। ਮੈਂ ਕਿਹਾ ਜਿੱਥੇ ਵੀ ਹੋਰ ਹੋਰ ਡਿਸਟ੍ਰਿਕਟਸ ਦੀ ਵੀ ਅਸੀਂ ਹੈਲਪ ਲੈ ਰਹੇ ਹਾਂ। ਜਿੱਥੇ ਜਿੱਥੇ ਵੀ ਕੋਈ ਬੰਦਾ ਸਾਹਮਣੇ ਆਇਆ, ਅਸੀਂ ਕੰਸਰਨ ਡਿਸਟ੍ਰਿਕਟਸ ਦੀ ਵੀ ਹੈਲਪ ਲੈ ਰਹੇ ਹਾਂ। ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੇ ਤਹਿਤ ਇੱਕ ਜਿਹੜੀ ਮੁਹਿੰਮ ਚਲਾਈ ਗਈ ਆ, ਤੁਸੀਂ ਉਹਦਾ ਰਿਜ਼ਲਟ ਇਕੱਲਾ ਬਾਰਡਰ ਰੇਂਜ ਅੰਮ੍ਰਿਤਸਰ 'ਚ ਨਹੀਂ, ਸਾਰੇ ਪੰਜਾਬ 'ਚ ਹੀ ਆਪਾਂ ਦੇਖ ਰਹੇ ਹਾਂ ਔਰ ਸਾਰੀ ਪਬਲਿਕ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੀ ਆ ਔਰ ਇਹਦੇ ਇਹਦੇ ਰਿਜ਼ਲਟ ਵੀ ਸਾਡੇ ਸਾਹਮਣੇ ਆ। ਉਹ ਸਾਰਾ ਕੁਝ ਪਬਲਿਕ ਦੀ ਸਪੋਰਟ ਨਾਲ ਹੀ ਹੋ ਰਿਹਾ। ਜਦੋਂ ਪੁਲਿਸ ਕੰਮ ਕਰ ਰਹੀ ਆ, ਸਾਨੂੰ ਇਨਫੋਰਮੇਸ਼ਨਸ ਵੀ ਹੋਰ ਆ ਰਹੀਆਂ ਆ ਤੇ ਪਬਲਿਕ ਦੀ ਸਪੋਰਟ ਨਾਲ ਹੀ ਅਸੀਂ ਇਦਾਂ ਦੀਆਂ ਬਿਗ ਫਿਸ਼ਸ ਨੂੰ ਅਰੈਸਟ ਕਰਨ 'ਚ ਕਾਮਯਾਬ ਹੋ ਰਹੇ ਹਾਂ।
ਸਰ, ਗ੍ਰੇਨੇਡ ਅਟੈਕਸ ਜਿਹੜੇ ਲਗਾਤਾਰ ਹੋ ਰਹੇ ਨੇ।
ਇੱਕ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੂੰਗਾ ਜੀ ਇਹਦੇ ਤੇ। ਅ, ਹੁਣੇ ਸਾਨੂੰ ਇਨਫੋਰਮੇਸ਼ਨ ਆਈ ਆ, ਅਸੀਂ ਤਾਂ ਪਹਿਲਾਂ ਕੰਟਰੋਲ ਰੂਮ ਤੇ ਅ, ਤੁਹਾਨੂੰ ਹੋਰ ਵੀ ਅਸੀਂ ਦੱਸਣਾ ਸੀਗਾ। ਇੱਕ ਮਹਿਤੇ ਪੁਲਿਸ ਸਟੇਸ਼ਨ ਦੇ ਵਿੱਚ ਕਤਲ ਹੋਇਆ ਜੀ ਵਰਿੰਦਰਪਾਲ ਸਿੰਘ ਏਲੀਅਸ ਵਿੱਕੀ, ਜਿਹੜਾ ਤਿੰਨ ਚਾਰ ਦਿਨ ਪਹਿਲਾਂ ਕਤਲ ਹੋਇਆ ਮਹਿਤੇ ਥਾਣੇ ਦੇ ਵਿੱਚ।
ਲੰਗਰ ਵਾਲੀ ਜਗ੍ਹਾ ਤੇ?
ਹਾਂਜੀ, ਉਹਦੇ ਵਿੱਚ ਡੋਨੀ ਨਾਂ ਦਾ ਇੱਕ ਗੈਂਗਸਟਰ ਆ, ਮਨੂ ਘਨਸ਼ਾਮਪੁਰੀਆ ਔਰ ਅਮਰ ਸਿੰਘ ਖੱਬੇ ਰਾਜਪੂਤਾਂ ਦਾ, ਇਹ ਲੋਕ ਜ਼ਿੰਮੇਵਾਰੀ ਲੈਂਦੇ ਆ ਕਿ ਅਸੀਂ ਉਹ ਕਤਲ ਕੀਤਾ ਜੀ। ਫਿਰ ਅੰਮ੍ਰਿਤਸਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਦੇ ਤਹਿਤ। ਅਸੀਂ ਉਹਦੇ ਦੋ ਮੁਲਜ਼ਮ ਅੱਜ ਕੱਲ ਰਾਤ ਦੇ ਕਰੀਬ ਅਸੀਂ ਸੋਲਨ ਤੋਂ, ਜਿੰਨੇ ਜਿਹੜੇ ਸ਼ੂਟਰ ਸੀ, ਟੋਟਲ ਤਿੰਨ ਸ਼ੂਟਰ ਸੀ, ਉਹਦੇ ਵਿੱਚ ਬਿਸ਼ੰਬਰਜੀਤ ਸਿੰਘ, ਸ਼ਰਨਜੀਤ ਸਿੰਘ, ਇਹ ਦੋ ਕੱਲ ਸੋਲਨ ਤੋਂ ਅਰੈਸਟ ਹੋ ਜਾਂਦੇ ਆ। ਤੇ ਬਿਕਰਮਜੀਤ ਸਿੰਘ, ਜੋ ਕਿ ਤੀਜਾ ਇਹਨਾਂ ਦਾ ਸਾਥੀ ਸੀਗਾ, ਉਹਨੂੰ ਅਸੀਂ ਹਲੇ ਲੱਭ ਰਹੇ ਹਾਂ। ਇਹਨਾਂ ਨੂੰ ਅਰੈਸਟ ਕਰਕੇ ਪੁਲਿਸ ਲੈ ਕੇ ਆਉਂਦੀ ਆ। ਹੁਣੇ ਜੋ ਸਾਨੂੰ ਕੰਟਰੋਲ ਰੂਮ ਤੇ ਬੈਠੇ ਬੈਠੇ ਇਨਫੋਰਮੇਸ਼ਨ ਆਈ ਆ ਕਿ ਬਿਸ਼ੰਬਰਜੀਤ ਨੂੰ ਅਸੀਂ ਅਸਲੇ ਦੀ ਰਿਕਵਰੀ ਕਰਨ ਲਈ ਲੈ ਕੇ ਉੱਥੇ ਜਾ ਰਹੇ ਸੀਗੇ। ਜਦੋਂ ਇਹਨੇ ਅਸਲੇ ਦੀ ਰਿਕਵਰੀ ਕੀਤੀ, ਪੁਲਿਸ ਤੇ ਫਾਇਰਿੰਗ ਕੀਤੀ ਆ ਤੇ ਇਹ ਇੰਜਰਡ ਹੋ ਗਿਆ। ਹੋਰ ਫੋਰਸ ਵੀ ਜਾ ਰਹੀ ਆ। ਸਾਡਾ ਵੀ ਇੱਕ ਸਾਥੀ ਇੰਜਰਡ ਹੋ ਗਿਆ ਤੇ ਇਹਨੂੰ ਬਾਬਾ ਬਕਾਲਾ ਅਸੀਂ ਇਮੀਡੀਏਟਲੀ ਸ਼ਿਫਟ ਕਰ ਰਹੇ ਹਾਂ ਹਸਪੀਟਲ ਦੇ ਵਿੱਚ ਜੀ। ਔਰ ਇੱਕ ਨੌਂ ਐਮਐਮ ਦਾ ਗਲੌਕ ਪਿਸਟਲ ਵੀ ਇਹ ਰਿਕਵਰ ਹੋਇਆ ਜੀ।
ਇਹ ਸਾਰਾ ਕਿੱਥੇ ਹੋਇਆ? ਸਰ, ਇਹ ਕਿਹੜੀ ਜਗ੍ਹਾ ਹੋਇਆ ਸਰ?
ਹਾਂਜੀ,
ਮੁਕਾਬਲਾ ਕਿਹੜੀ ਜਗ੍ਹਾ? ਮੁਕਾਬਲਾ ਕਿਹੜੀ ਜਗ੍ਹਾ ਹੋਇਆ?
ਕਿੱਥੇ ਰਿਕਵਰੀ?
ਸ਼ੇਰੋ ਬਾਗਾ ਪਿੰਡ ਜੀ,
ਸਰ, ਜਿਸ ਤਰ੍ਹਾਂ ਉਹਨੇ ਕਿਹਾ ਸੀਗਾ,
ਬਿਆਸ ਥਾਣੇ 'ਚ ਜੀ।
ਸਰ, ਜਿਸ ਤਰ੍ਹਾਂ ਉਹਨੇ ਕਿਹਾ ਕਿ ਬੱਚੇ ਦਾ ਕੋਈ ਰੋਲ ਨਹੀਂ ਸੀਗਾ, ਅਸੀਂ ਕਿਸੇ।
ਪ੍ਰੈਸ ਕਾਨਫਰੰਸ ਸੱਦੀ ਗਈ ਹੈ ਜੀ ਕਿ ਇੱਕ ਡੀਜੀਪੀ ਸਾਹਿਬ ਨੂੰ ਵੀ ਟਵੀਟ ਹੋਇਆ ਸੀ, ਕੀ ਕਹਿਣਾ ਚਾਹੁੰਦੇ ਜੀ? ਕੀ ਹੈ ਜੀ ਡਿਟੇਲ ਸਾਰੀ?
ਜਿੱਦਾਂ ਤੁਸੀਂ ਡੀਜੀਪੀ ਸਾਹਿਬ ਵੱਲੋਂ ਸਾਰਾ ਪ੍ਰੈਸ ਨੋਟ ਭੇਜ ਦਿੱਤਾ ਗਿਆ ਹੈ, ਅੰਮ੍ਰਿਤਸਰ ਰੂਰਲ ਪੁਲਿਸ ਨੇ ਅ, ਪਿਛਲੇ ਟਾਈਮ 'ਚ ਵੀ ਚੰਗਾ ਕੰਮ ਕੀਤਾ ਸੀ, ਜਦੋਂ ਤਕਰੀਬਨ ਤੇਈ ਕੇਜੀ ਹੈਰੋਇਨ ਰਿਕਵਰ ਹੋਈ ਸੀਗੀ। ਹੁਣ ਵੀ ਇਹਨਾਂ ਨੇ ਦੋ ਦਿਨ ਪਹਿਲੋਂ ਦੋ ਬੰਦੇ ਫੜੇ ਸੀਗੇ ਅ, ਘਰਿੰਡੇ ਥਾਣੇ ਦੇ ਵਿੱਚ। ਉਹਨਾਂ ਤੋਂ ਤਕਰੀਬਨ ਸਾਢੇ ਪੰਜ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਸੀ। ਉਹਨਾਂ ਦੀ ਇਨਵੈਸਟੀਗੇਸ਼ਨ ਤੇ ਵਧੀਆ ਕੰਮ ਕਰਦੇ ਹੋਏ ਕੱਲ੍ਹ ਦੋ ਹਵਾਲਾ ਆਪਰੇਟਿਵ ਫੜੇ ਆ। ਉਹਨਾਂ ਤੋਂ ਸਤਾਰਾਂ ਲੱਖ ਸੱਠ ਹਜ਼ਾਰ ਰੁਪਇਆ ਇੰਡੀਅਨ ਕਰੰਸੀ ਔਰ ਚਾਰ ਹਜ਼ਾਰ ਯੂ ਐਸ ਡਾਲਰ ਤੇ ਇੱਕ ਉਹਨਾਂ ਦਾ ਲੈਪਟਾਪ ਵੀ ਰਿਕਵਰ ਕੀਤਾ ਹੈ। ਕਾਫੀ ਇੰਪੋਰਟੈਂਟ ਹੋਰ ਵੀ ਸਾਨੂੰ ਉਹਨਾਂ ਤੋਂ ਕਲੂ ਲੱਭੇ ਆ, ਹੋਰ ਜਿਹੜੇ ਬੰਦੇ ਹਵਾਲਾ ਰੈਕੇਟ 'ਚ ਇਨਵੋਲਵਡ ਆ, ਹੋਰ ਕਿਹੜੇ ਸਮਗਲਰ ਜਿਹੜੇ ਹਵਾਲੇ ਰਾਹੀਂ ਪੈਸੇ ਭੇਜਦੇ ਆ, ਉਹਦੀ ਸਾਰੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ। ਔਰ ਇਹ ਲੋਕ ਆ ਜਿਹੜੇ ਇਸ ਇਲੀਗਲ ਗੰਦੇ ਧੰਦੇ ਨੂੰ ਇਹ ਬੜ੍ਹਾਵਾ ਦਿੰਦੇ ਆ, ਜਦੋਂ ਪੈਸਿਆਂ ਦੀ ਇਹ ਟ੍ਰਾਂਜੈਕਸ਼ਨ ਹੁੰਦੀ ਆ। ਤੋ ਇਹ ਬਹੁਤ ਵਧੀਆ ਕੰਮ ਕੀਤਾ ਆ ਜਿਹੜਾ ਐਸਐਸਪੀ ਅੰਮ੍ਰਿਤਸਰ ਰੂਰਲ ਤੇ ਉਹਨਾਂ ਦੀ ਟੀਮ ਨੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਇੱਕ ਮਾਰਚ ਤੋਂ। ਸਾਰੇ ਪੰਜਾਬ ਦੇ ਵਿੱਚ ਹੀ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਕੰਮ ਹੋ ਰਿਹਾ ਹੈ ਔਰ ਬਾਰਡਰ ਰੇਂਜ ਦੇ ਵਿੱਚ ਹੀ ਜੋ ਕਿ ਆਨਰੇਬਲ ਸੀਐਮ ਸਾਹਿਬ ਤੇ ਆਨਰੇਬਲ ਡੀਜੀ ਸਾਹਿਬ ਵੱਲੋਂ ਮੁਹਿੰਮ ਚਲਾਈ ਗਈ ਸੀਗੀ, ਅਸੀਂ ਤਕਰੀਬਨ ਪੰਦਰਾਂ ਦਿਨਾਂ ਦੇ ਵਿੱਚ ਹੀ ਤਿੰਨ ਸੌ ਸੈਂਤੀ ਬੰਦੇ ਅਸੀਂ ਅਰੈਸਟ ਕੀਤੇ ਆ, ਸਿਰਫ ਮਾਰਚ ਇੱਕ ਤੋਂ ਲੈ ਕੇ ਹੁਣ ਤੱਕ, ਔਰ ਇੱਕ ਸੌ ਬਾਨਵੇਂ ਕੇਸਿਸ ਐਨਡੀਪੀਐਸ ਐਕਟ ਦੇ ਅਸੀਂ ਰਜਿਸਟਰ ਕੀਤੇ ਆ, ਜਿਨ੍ਹਾਂ 'ਚ ਤਕਰੀਬਨ ਇਕਤਾਲੀ ਕੇਜੀ ਹੈਰੋਇਨ ਰਿਕਵਰ ਹੋਈ ਆ, ਜੇ ਆਪਾਂ ਸਾਰੀ ਬਾਰਡਰ ਰੇਂਜ ਦੀ ਗੱਲ ਕਰੀਏ, ਔਰ ਇੱਕ ਕੇਜੀ ਆਈਸ ਵੀ ਰਿਕਵਰ ਕੀਤੀ ਗਈ ਆ। ਔਰ ਇਹ ਸਤਾਰਾਂ ਲੱਖ ਸੱਠ ਹਜ਼ਾਰ ਰੁਪਇਆ ਇਨਕਲੂਡ ਕਰਕੇ ਟੋਟਲ ਹੁਣ ਤੱਕ ਛੱਬੀ ਲੱਖ ਰੁਪਇਆ ਅਸੀਂ ਰਿਕਵਰ ਕਰ ਚੁੱਕੇ ਹਾਂ। ਇਹਦੇ ਤੋਂ ਇਹਦੇ ਤੋਂ ਇਲਾਵਾ ਉਹਨਾਂ ਦੇ ਮੋਟਰਸਾਈਕਲ, ਉਹਨਾਂ ਦੀਆਂ ਕਾਰਾਂ, ਉਹ ਵੀ ਅਸੀਂ ਰਿਕਵਰ ਕੀਤੀਆਂ ਆ। ਔਰ ਅਸੀਂ ਕਾਫੀ ਜਿਹੜੇ ਕਿ ਡਰੱਗ ਤੋਂ ਇਹਨਾਂ ਨੇ ਡਰੱਗ ਮਨੀ ਯੂਜ਼ ਕਰਕੇ ਸਮਗਲਰਸ ਨੇ ਘਰ ਬਣਾਇਆ ਆ ਔਰ ਜਿਹੜੇ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਘਰ ਬਣੇ ਆ, ਉਹ ਵੀ ਅਸੀਂ ਬਾਰਡਰ ਰੇਂਜ ਦੇ ਵਿੱਚ ਕਾਫੀ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਚੁੱਕੇ ਆ। ਔਰ ਇੱਕ ਲੀਗਲ ਪ੍ਰੋਸੈਸ ਜੋ ਹੁੰਦਾ ਆ ਆਫਟਰ, ਉਹ ਸਾਰਾ ਲੀਗਲ ਪ੍ਰੋਸੈਸ ਅਡਾਪਟ ਕਰਕੇ ਤੇ ਉਹਨਾਂ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ। ਜੋ ਡਿਮੋਲੀਸ਼ਨ ਡਰਾਈਵ ਚੱਲ ਰਹੀ ਆ, after following the proper law procedure ਅਸੀਂ ਉਹ ਵੀ ਉੱਥੇ ਚਲਾਵਾਂਗੇ। ਸੋ ਇਹ ਸਾਡਾ ਡਰੱਗਸ ਦਾ ਸੀਗਾ ਜਿਹੜਾ ਕਿ ਮੇਨ ਇੱਥੇ ਐਕਸ਼ਨ ਹੋਇਆ ਸੀ।
ਸਰ, ਇਹ ਜਿਹੜਾ ਪੈਸਾ ਕਿਵੇਂ ਅਹ, ਹਵਾਲਾ ਕਿਵੇਂ ਚਲਾਉਂਦੇ ਸੀ?
ਦੂਸਰਾ ਕੇਸ ਹੈ ਜੀ, ਉਹ ਪਹਿਲੋਂ ਸੀਗਾ ਜਿਹੜਾ ਇਹ ਖੱਬੇ ਰਾਜਪੂਤਾਂ ਚ ਸੀਗਾ, ਉਹੀ ਅਮਰ ਆ ਜੀ, ਅਹ ਜਿਹੜਾ ਇਹਨਾਂ ਦਾ ਸਾਥੀ ਆ। ਔਰ ਇਹ ਹੋਰ ਵੀ ਕਿਲਿੰਗਸ 'ਚ ਇਹ ਸਾਰਾ ਗੈਂਗ ਇਨਵੋਲਵਡ ਹੈ, ਐਕਸਟੋਰਸ਼ਨ 'ਚ ਇਨਵੋਲਵਡ ਹੈ। ਫਿਰ ਹੁਣ ਇਹਨਾਂ ਨੇ ਅਹ, ਔਰ ਇਹ ਬੰਦਿਆਂ ਨੇ ਪੁੱਛਗਿੱਛ ਇਹ ਵੀ ਦੱਸਿਆ ਸੀਗਾ, ਅਹ, ਇੱਕ ਜਨਵਰੀ ਮਹੀਨੇ 'ਚ ਵੀ ਖਿਲਚੀਆਂ ਟਿਮੋਵਾਲ ਅਹ, ਸੁਖਦੇਵ ਸਿੰਘ ਨਾਂ ਦਾ ਵਿਅਕਤੀ ਸੀਗਾ, ਉਹਨੂੰ ਝੰਡਾ ਕਹਿੰਦੇ ਸੀ, ਸੁਖਦੇਵ ਸਿੰਘ ਇਲੀਅਸ ਝੰਡਾ, ਉਹਨੂੰ ਵੀ ਜ਼ਖਮੀ ਕੀਤਾ। ਤਿੰਨ ਜਣੇ ਉਹਨੂੰ ਗੋਲੀ ਮਾਰਦੇ ਆ, ਉਹ ਬਚ ਜਾਂਦਾ ਆ। ਉਹ ਵੀ ਕੰਮ ਇਹਨਾਂ ਤਿੰਨਾਂ ਦਾ ਹੀ ਸੀਗਾ ਜੀ, ਜਿਹੜੇ ਜਿਨ੍ਹਾਂ ਚੋਂ ਦੋ ਅਸੀਂ ਅਰੈਸਟ ਕੀਤੇ ਆ।
ਸਰ, ਇਹ ਗੈਂਗ ਵਾਰ ਹੈ ਜਿਹੜੀ ਹੋਈ ਹੈ, ਜਿਹਦੇ ਵਿੱਚ ਵਰਿੰਦਰ ਦਾ ਕਤਲ ਹੋਇਆ ਸੀ ਜਿਹੜਾ
ਦੱਸਿਆ ਜਾ ਰਿਹਾ ਕਿ ਜਿਹੜਾ ਆਇਆ ਸੀ ਉਹ ਵੀ ਜੇਲ੍ਹ ਤੋਂ ਬਾਹਰ ਆਇਆ ਸੀ।
ਦੇਖੋ, ਅਸੀਂ ਅਸੀਂ ਇਹ ਗੈਂਗਵਾਰ ਹੋਵੇ, ਕੁਛ ਹੋਵੇ ਜੀ, ਕਿਸੇ ਕੋਲ ਕੋਈ ਹੱਕ ਨਹੀਂ ਹੈ ਕਿਸੇ ਨੂੰ ਮਾਰਨ ਦਾ ਜਾਂ ਕਾਨੂੰਨ ਨੂੰ ਹੱਥ ਲੈਣ ਦਾ। ਸੋ ਬੜਾ ਕਲੀਅਰ ਮੈਸੇਜ ਹੈ, ਜੋ ਕੋ- ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲਊਗਾ, ਅਸੀਂ ਉਹਨਾਂ ਨਾਲ ਬਹੁਤ ਸਖਤੀ ਨਾਲ ਨਜਿੱਠਾਂਗੇ। ਅਸੀਂ ਇਸ ਚੀਜ਼ ਨੂੰ ਬਿਲਕੁਲ ਅਲਾਉ ਨਹੀਂ ਹੋਣ ਦੇਵਾਂਗੇ। ਔਰ ਪੁਲਿਸ ਨੇ ਬਹੁਤ ਛੇਤੀ ਹੀ ਕੰਮ ਕਰਦੇ ਹੋਏ ਇਸ ਕੇਸ ਨੂੰ ਟਰੇਸ ਕੀਤਾ। ਦੋ ਸ਼ੂਟਰ ਮੇਨ ਅਸੀਂ ਉੱਥੋਂ ਸੋਲਨ ਤੋਂ ਫੜ ਕੇ ਲਿਆਏ ਆ ਔਰ ਜਿਹੜਾ ਕਿ ਹੁਣ ਜ਼ਖਮੀ ਹੋ ਗਿਆ, ਉਹਨੂੰ ਹਸਪੀਟਲ ਲੈ ਕੇ ਜਾ ਰਹੇ ਆ। ਔਰ ਜਿਹੜਾ ਤੁਸੀਂ ਦੂਸਰਾ ਕਤਲ ਦੀ ਖੱਬੇ ਰਾਜਪੂਤਾਂ ਬੱਚੇ ਦਾ ਕਤਲ ਹੋਇਆ, ਉਹਦੇ 'ਚ ਵੀ ਅਸੀਂ ਤੁਹਾਨੂੰ ਬਹੁਤ ਛੇਤੀ ਰਿਜ਼ਲਟ ਦੇ ਰਹੇ ਹਾਂ।
ਸਰ, ਇਹ ਐਨੀਮਿਟੀ ਸੀ ਜਿਹੜੀ ਹੁਣ ਹੈ ਵਰਿੰਦਰ ਦਾ ਕਤਲ ਹੋਇਆ, ਕੋਈ ਪੁਰਾਣੀ ਦੁਸ਼ਮਣੀ ਸੀ ਇਹਨਾਂ ਦੀ, ਕੀ ਸੀ?
ਜੀ, ਦੇਖੋ, ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਜੀ ਕਿ ਦੁਸ਼ਮਣੀ ਹੋਵੇ, ਕੁਛ ਹੋਵੇ, ਕਿਸੇ ਨੂੰ ਵੀ ਕਾਨੂੰਨ ਨੂੰ ਹੱਥ 'ਚ ਲੈਣ ਦਾ ਕੋਈ ਅਧਿਕਾਰ ਨਹੀਂ ਹੈ। ਕੋਈ ਵੀ ਇਸ ਕਰਕੇ ਨਹੀਂ ਕਹਿ ਸਕਦਾ ਜੀ ਵੀ ਇਹ ਇਹ ਮੇਰੀ ਦੁਸ਼ਮਣੀ ਆ ਜਾਂ ਮੈਂ ਉਸ ਤਰੀਕੇ ਨਾਲ ਆ ਤੇ ਮੈਂ ਇਹ ਅ, ਕਿਸੇ ਦਾ ਵੀ ਕਤਲ ਕਰ ਸਕਦਾ।
ਸਰ, ਇੰਜਰਡ ਗੈਂਗਸਟਰ ਕੌਣ ਹੈ, ਉਹਦਾ ਕੀ ਹੈ?
ਬਿਸ਼ੰਬਰ ਬਿਸ਼ੰਬਰਜੀਤ ਸਿੰਘ, ਅ, ਜਿਹੜਾ ਕਿ ਮੇਨ ਸ਼ੂਟਰ ਸੀਗਾ, ਉਹਨੂੰ ਉੱਥੇ ਅ, ਵਰਿੰਦਰਜੀਤ ਨੂੰ ਜਦੋਂ ਮਾਰਿਆ ਔਰ ਪਲੱਸ ਜਦੋਂ ਸੁਖਦੇਵ ਸਿੰਘ ਏਲੀਅਸ ਝੰਡਾ ਟਿਮੋਵਾਲ ਵਾਲਾ ਜ਼ਖਮੀ ਹੁੰਦਾ ਆ, ਉਦੋਂ ਵੀ ਇਹ ਤਿੰਨ ਹੀ ਸੀਗੇ ਜੀ। ਸੋ ਇਹ ਐਕਟਿਵਲੀ ਇਨਵੋਲਵਡ ਸੀਗੇ ਔਰ ਕਈ ਇਹਨਾਂ ਦਾ ਹੋਰ ਵੀ ਦੇਖਾਂਗੇ ਹੋਰ ਕਿਹੜੇ ਕੇਸਿਸ 'ਚ। ਇਨੀਸ਼ੀਅਲੀ ਜਦੋਂ ਇਹਨਾਂ ਨੂੰ ਕੱਲ੍ਹ ਅਸੀਂ ਫੜ ਕੇ ਲਿਆਂਦਾ, ਜ- ਉਸ ਟਾਈਮ ਦੇ ਵਿੱਚ ਇੰਟਰੋਗੇਸ਼ਨ 'ਚ ਇਹਨਾਂ ਨੇ ਇਹ ਦੋ ਕ੍ਰਾਈਮ ਮੰਨੇ ਵੀ ਅਸੀਂ ਕੀਤੇ ਸੀਗੇ।
ਸਰ, ਜਿਹੜਾ ਆਪਣਾ ਮੁਲਾਜ਼ਮ ਇੰਜਰਡ ਹੋਇਆ, ਉਹਦਾ ਕੀ ਨਾਮ ਹੈ?
ਮੈਂ ਮੁਲਾਜ਼ਮ ਦਾ ਨਾਂ ਨਹੀਂ ਦੱਸਣਾ ਚਾਹੂੰਗਾ ਜੀ, ਸਿਕਿਉਰਿਟੀ ਰੀਜ਼ਨਸ ਕਰਕੇ। ਸਾਡਾ ਇੱਕ ਸਾਥੀ ਜ਼ਖਮੀ ਹੋਇਆ ਹੈ ਔਰ ਉਹ ਉਹਨੂੰ ਵੀ ਹਸਪੀਟਲ ਲੈ ਕੇ ਗਏ ਆ ਜੀ। ਔਰ
ਸਰ, ਇਹ ਬਿਸ਼ੰਬਰ ਤੇ ਸ਼ਰਨਜੀਤ ਦੇ ਰਹਿਣ ਵਾਲੇ ਕਿੱਥੋਂ ਦੇ ਹੈਗੇ?
ਬਿਸ਼ੰਬਰਜੀਤ ਸਿੰਘ ਵੈਰੋ ਨੰਗਲ, ਪੀਐਸ ਰਗੜ ਨੰਗਲ ਦਾ ਜੀ, ਔਰ ਸ਼ਰਨਜੀਤ ਸਿੰਘ ਭੰਬੋਈ ਪਿੰਡ ਆ, ਇਹ ਵੀ ਪੀਐਸ ਰਗੜ ਨੰਗਲ, ਡਿਸਟ੍ਰਿਕਟ ਬਟਾਲਾ ਚ। ਤੇ ਵਿਕਰਮਜੀਤ ਸਿੰਘ ਸਾਦਾ ਸਾਦਾ ਨੰਗ ਪਿੰਡ ਆ, ਸਦਾ ਨੰਗ ਪਿੰਡ ਆ, ਇਹ ਵੀ ਪੀਐਸ ਰਗੜ ਨੰਗਲ।
ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਵੱਡਾ
ਬਹੁਤ ਬਹੁਤ, ਮੈਂ ਤਾਂ ਤੁਹਾਨੂੰ ਦੱਸਿਆ ਜੀ ਕਿ ਅੰਮ੍ਰਿਤਸਰ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ ਔਰ ਅਸੀਂ ਇੱਥੇ ਤੁਹਾਨੂੰ ਸਾਰਿਆਂ ਨੂੰ ਇਨਸ਼ੋਰ ਕਰਦੇ ਹਾਂ, ਤੁਹਾਡੇ ਥਰੂ ਪਬਲਿਕ ਨੂੰ ਵੀ ਇਨਸ਼ੋਰ ਕਰਦੇ ਹਾਂ ਕਿ ਅਸੀਂ ਕੋਈ ਵੀ ਇੱਦਾਂ ਦਾ ਸ਼ਰਾਰਤੀ ਅਨਸਰ ਹੋਊਗਾ, ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਠੀਕ ਹੈ, thank you.
ਦੇਖੋ, ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ, ਉੱਤੇ ਅਟੈਕ ਕੀਤਾ ਜਾਂਦਾ ਹੈ, ਉਦੋਂ ਉਨੱਤੀ ਨੰਬਰ ਇੱਕ ਐਫ ਆਈ ਆਰ ਰਜਿਸਟਰ ਹੁੰਦੀ ਆ ਕਿ ਜਿਹੜੇ ਦਸ ਬੰਦਿਆਂ ਦੇ ਖਿਲਾਫ ਐਨ ਐਸ ਏ ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ ਸੱਤ ਜਣੇ ਆ ਜਿਨ੍ਹਾਂ ਨੂੰ ਅਸੀਂ ਉਸ ਉਨੱਤੀ ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ ਸੱਤ ਬੰਦੇ ਆ ਜੀ, ਉਹਨਾਂ ਦੇ ਅਹ, ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਔਰ ਅਸੀਂ ਆਪਦੀ ਉਸ ਕੇਸ 'ਚ ਇਹਨਾਂ ਨੂੰ ਬਕਾਇਦਾ ਅਸੀਂ ਅਰੈਸਟ ਕਰਾਂਗੇ। ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ।
ਕੋਰਟ 'ਚ ਪੇਸ਼ ਕੀਤਾ ਜਾਏਗਾ ਇਹਨਾਂ ਨੂੰ?
ਤੇ ਪੁਲਿਸ ਟੀਮ ਜਾ ਚੁੱਕੀ ਹੈ ਸਰ, ਉਹਨਾਂ ਦੀ ਗ੍ਰਿਫਤਾਰੀ ਵਾਲੀ ਪੁਲਿਸ ਟੀਮ ਜਾ ਚੁੱਕੀ ਹੈ?
ਹਾਂਜੀ, ਪੁਲਿਸ ਟੀਮ ਜਾ
ਸਰ, ਅੰਮ੍ਰਿਤਪਾਲ ਅਹ, ਵੀ ਕਿਉਂਕਿ ਮੇਨ ਅਕਿਊਜ਼ਡ ਅੰਮ੍ਰਿਤਪਾਲ ਹੈ ਨਾ ਇਸ ਕੇਸ, ਉਹਨੂੰ ਵੀ ਲਿਆਂਦਾ ਜਾਏਗਾ?
ਨਹੀਂ ਨਹੀਂ, ਮੈਂ ਹਲੇ ਕੁਛ ਨਹੀਂ ਕਹੂੰਗਾ ਜੀ ਉਹਦੇ ਬਾਰੇ, ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨ ਐਸ ਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ, ਮੈਂ ਸਿਰਫ ਤੁਹਾਨੂੰ ਇਸ ਵੇਲੇ, ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ, ਜੋ ਕੁਝ ਵੀ ਸਾਨੂੰ ਤਫਤੀਸ਼ ਲੋੜੀਂਦਾ ਹੋਊਗਾ, ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ। ਜੋ ਪ੍ਰੈਜ਼ੈਂਟਲੀ ਆ, ਅੱਜ ਦੀ ਤਰੀਕ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਲੈ ਕੇ
ਨਾਮ
ਕੱਲ ਕੋਰਟ ਪੇਸ਼ ਕੀਤਾ
ਆਏ।
ਇਹਨਾਂ ਦੇ ਜਾਂ ਦੁਬਾਰਾ ਰਿਪੀਟ ਕਰ ਦਿਓ ਜ਼ਰਾ।
ਜਾ ਸਕਦਾ ਸਰ ਇਹਨਾਂ ਨੂੰ?
ਬਸੰਤ ਸਿੰਘ, ਭਗਵੰਤ ਸਿੰਘ ਬਾਜੇਕੇ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਔਰ ਕੁਲਵੰਤ ਰੌਕੇ, ਕੁਲਵੰਤ ਸਿੰਘ ਧਾਲੀਵਾਲ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਜੀ? ਪ- ਪੂਰੀ ਪ੍ਰੋਸੀਡਿੰਗ ਜਿਹੜੀ ਹੈ ਕਿ
ਕੱਲ
ਹਾਂਜੀ, ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬਣਦੀ ਆ, ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ। ਔਰ ਜਿੰਨੇ ਵੀ ਸਾਡੇ ਅ, ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ, ਹਰੇਕ 'ਚ ਜਿੱਥੇ ਜਿੱਥੇ ਵੀ ਲੋੜੀਂਦਾ ਹੈ, ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ।
ਸੋ ਉਮੀਦ ਕੀਤੀ ਜਾ ਸਕਦੀ ਕੱਲ ਇਹਨਾਂ ਨੂੰ ਕੋਰਟ ਪੇਸ਼ ਕੀਤਾ ਜਾਏਗਾ, ਅਜਨਾਲਾ ਕੋਰਟ ਪੇਸ਼ ਕੀਤਾ ਜਾਏਗਾ?
ਹਾਂਜੀ। ਹਾਂਜੀ, ਅਜਨਾਲਾ ਕੋਰਟ ਦੇ ਵਿੱਚ ਹੀ ਪੇਸ਼ ਕੀਤਾ।
ਸਰ, ਜਿਸ ਤਰ੍ਹਾਂ ਕੱਲ੍ਹ ਕੀਤਾ ਜਾ ਸਕਦਾ ਸਰ?
ਰੂਮਰ ਹੈ ਕਿ ਐਨਐਸਏ ਹਟਾ ਦਿੱਤੀ ਗਈ, ਉਹ ਕਲੈਰੀਫਿਕੇਸ਼ਨ ਦੇ ਦਿਓ।
ਸਰ
ਹਾਂਜੀ,
ਐਨਐਸਏ ਜਿਵੇਂ ਕਹਿ ਕਹਿ ਰਹੇ, ਕਲੈਰੀਫਿਕੇਸ਼ਨ ਦੇ ਦਿਓ ਕਿ ਐਨਐਸਏ ਹਟਾ ਦਿੱਤੀ ਗਈ ਕਿ ਨਹੀਂ ਹਟਾਈ?
ਐਨ ਐਸ ਏ ਇਹਨਾਂ ਤੇ ਖਤਮ ਹੋ ਗਈ ਆ ਜੀ। ਹਾਂ, ਕੁਛ ਤੇ ਕੱਲ ਖਤਮ ਹੋ ਰਹੀ ਆ, ਕੁਛ ਤੇ ਪਰਸੋਂ ਖਤਮ ਹੋ ਰਹੀ ਆ, ਕੁਛ ਤੇ ਅ, ਅੱਗੇ ਖਤਮ ਹੋ ਰਹੀ ਆ ਜੀ। ਸੋ ਜਿਹੜਾ ਹੁਣ ਜਦੋਂ ਇਹ ਇੱਕ ਸਾਲ ਦਾ ਐਨ ਐਸ ਏ ਦਾ ਟਾਈਮ ਸੀ, ਜਦੋਂ ਇਹ ਖਤਮ ਹੋ ਗਿਆ, ਫਿਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਹਾਂ।
ਇਹ ਕਿਹੜੇ ਕਿਹੜੀ ਜੇਲ੍ਹ 'ਚ ਬੰਦ ਨੇ ਜੀ ਸਾਰੇ ਆ?
ਡਿਬਰੂਗੜ੍ਹ ਆ ਜੀ।
ਸਰ, ਕੱਲ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ।
ਕੱਲ ਕੀਤਾ ਜਾਏਗਾ?
ਨਹੀਂ, ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ, ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ, ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ, ਟ੍ਰਾਂਜ਼ਿਟ ਰਿਮਾਂਡ ਆ, ਦੂਰੋਂ ਆਉਣਾ ਤੇ ਉਹਦੇ 'ਚ ਕੀਤਾ ਜਾਊਗਾ ਜੀ।
ਇਹ ਸਾਰੇ ਇਕੱਠੇ ਆ, ਇਕੱਠੇ ਆ ਰਹੇ ਨੇ, ਇਕੱਠੇ ਆ ਰਹੇ ਨੇ।
ਮੈਂ ਹੋਰ ਵੀ ਕੁਝ ਮੈਂ ਹੋਰ ਵੀ ਦੱਸ ਸਕਦਾ।